ਇੱਥੇ ਬੈਠੇ ਹੋ, ਅੱਜ ਤੱਕ ਬਥੇਰਾ ਕੁਝ ਕੀਤਾ ਹੋਵੇਗਾ, ਦਾਨ ਕੀਤਾ ਹੋਵੇਗਾ, ਪੁੰਨ ਕੀਤਾ ਹੋਵੇਗਾ, ਪਾਠ ਕੀਤਾ ਹੋਵੇਗਾ, ਸੇਵਾ ਕੀਤੀ ਹੋਵੇਗੀ, ਮਿਲ ਗਿਆ, ਜੁੜ ਗਈ ਸਮਾਧੀ। ਤੇ ਜੇ ਨਹੀਂ ਕਬੂਲ ਕਰ ਲਓ, ਨਹੀਂ ਖੇਡ ਬਣੇ, ਨਹੀਂ ਬਣੇ। ਮੈਨੂੰ ਅਠਤਾਲੀ ਸਾਲ ਹੋ ਗਏ ਨੇ ਕਥਾ ਕਰਦੇ। ਹਾਂ, ਇੱਕ ਸਮਝ ਮਿਲੀ ਹੈ ਕਿ ਕਰ ਕਰਕੇ ਨਹੀਂ ਮਿਲੇਗਾ, ਨਹੀਂ ਮਿਲੇਗਾ। ਕਰਮ ਕਰਤ ਹੋਵੇ ਨਹਿ ਕਰਮ। ਕਿਉਂ? ਅਗਰ ਮੇਰੇ ਕਰਮ ਨਾਲ ਮੈਨੂੰ ਧਰਮ ਮਿਲ ਜਾਂਦਾ ਹੈ ਤਾਂ ਧਰਮ ਦੀ ਕੀਮਤ ਹੋ ਗਈ ਮੇਰਾ ਕਰਮ। ਬੜੇ ਧਿਆਨ ਨਾਲ ਸੁਣਨਾ। ਮੇਰੇ ਕਰਮ ਨਾਲ ਮੈਨੂੰ ਪਰਮਾਤਮਾ ਮਿਲ ਗਿਆ ਤਾਂ ਮੇਰਾ ਕਰਮ ਪਰਮਾਤਮਾ ਦੀ ਹੋ ਗਈ ਕੀਮਤ। ਮੇਰੇ ਕਰਮ ਤੋਂ ਫਿਰ ਧਰਮ ਵੱਡਾ ਨਹੀਂ ਹੈ, ਮੇਰੇ ਕਰਮ ਤੋਂ ਫਿਰ ਪਰਮਾਤਮਾ ਵੱਡਾ ਨਹੀਂ ਹੈ। ਮੈਂ ਇਤਨੇ ਦਿਨ ਅੰਮ੍ਰਿਤ ਵੇਲੇ ਉਠਾਂਗਾ, ਮੈਂ ਇਤਨਾ ਜਪ ਕਰਾਂਗਾ, ਮੈਂ ਇਤਨੀ ਸੇਵਾ ਕਰਾਂਗਾ, ਮੈਂ ਇਤਨਾ ਦਾਨ ਪੁੰਨ ਕਰਾਂਗਾ, ਧਰਮ ਮਿਲ ਜਾਏਗਾ। ਤੇ ਤੇ ਕੀਮਤ ਹੋ ਗਈ, ਇਹ ਤੇ ਮੁੱਲ ਹੋ ਗਿਆ। ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਉਹਨੂੰ ਅਮਿਤ ਕਹਿੰਦੇ ਨੇ ਜਿਹਦੀ ਮਿੱਤ ਨਹੀਂ ਹੈ, ਕੀਮਤ ਨਹੀਂ। ਅਗਰ ਕੀਮਤ ਹੈ ਤਾਂ ਉਹਨੂੰ ਬੇਅੰਤ ਕਹਿਣ ਦੀ ਵੀ ਲੋੜ ਨਹੀਂ। ਅਗਰ ਕੀਮਤ ਹੈ ਤਾਂ ਫਿਰ ਕੋਈ ਬਾਜ਼ਾਰੂ ਚੀਜ਼ ਹੈ, ਖਰੀਦ ਲਿਆਵਾਂਗੇ, ਕਿਸੇ ਵਕਤ ਵੀ ਖਰੀਦ ਲਿਆ, ਐਨੇ ਕਰਮ ਕਰਾਂਗੇ ਮਿਲ ਜਾਏਗਾ। ਹੁਣ ਮੈਂ ਅਰਜ਼ ਕਰਦਾ ਪਿਆ, ਦੂਜੀ ਇਹਨਾਂ ਪੰਕਤੀਆਂ ਦੇ ਅਰਥ ਤੁਹਾਡੇ ਸਾਹਮਣੇ ਰੱਖਦਾ ਪਿਆ। ਧਰਮ ਕਰਮ ਤੇ ਨਹੀਂ ਖੜਾ। ਦਾਨ ਕਰਦਿਆਂ ਵੀ ਕੁਛ ਨਾ ਕੁਛ ਹੇਰਾ ਫੇਰੀ ਤੇ ਕਰਨੀ ਪਏਗੀ। ਕਿਉਂ? ਪਾਪਾਂ ਬਾਝੋਂ ਹੋਵੇ ਨਾਹੀ, ਮੋਇਆ ਸਾਧ ਨਾ ਜਾਏ। ਕੁਝ ਹੇਰਾ ਫੇਰਾ ਕੀਤੇ ਬਿਨਾਂ ਚੋਖਾ ਧਨ ਪ੍ਰਾਪਤ ਹੀ ਨਹੀਂ ਆਉਂਦਾ। ਫਿਰ ਮਨ ਤੋਂ ਬੋਝ ਲਾਹਣ ਵਾਸਤੇ ਕੁਝ ਦਾਨ ਕਰਨਾ ਪਏਗਾ। ਤੋ ਪਾਪ ਪੁੰਨ ਇਕੱਠੇ ਹੀ ਚੱਲਦੇ ਨੇ। ਸੇਵਾ ਕਰਦੇ ਪਿਆਂ ਲੋਕੀ ਚੰਗਾ ਚੰਗਾ ਆਖਣ, ਆਖਣ ਬੜਾ ਸੇਵਾ ਕਰਦਾ, ਬੜਾ ਗੁਰਮੁਖ ਹੈ, ਸਤਸੰਗੀ ਹੈ, ਇਹ ਭਾਵ ਤੇ ਬਣਿਆ ਰਹੇਗਾ। ਕਰਮ ਕਰਦੇ ਹੋਇਆਂ ਮਲੀਨ ਭਾਵਨਾ ਬਣੀ ਰਹੇਗੀ। ਕੋਈ ਵੀ ਕਰਮ ਕਰੀਏ, ਕੁਛ ਵੀ ਕਰੀਏ। ਇਸ ਵਾਸਤੇ ਮੈਂ ਅਰਜ਼ ਕਰਾਂ, ਕਰਮ ਤੇ ਧਰਮ ਨਹੀਂ ਖੜਾ, ਜਾਂ ਆਖੋ ਖੜਾ ਹੈ। ਤੋ ਇਤਨੇ ਕਰਮ ਤੇ ਅੱਜ ਤੱਕ ਤੁਸੀਂ ਕੀਤੇ ਨੇ, ਮੈਂ ਵੀ ਕੀਤੇ ਨੇ। ਮੈਨੂੰ ਇਤਨੀ ਸਮਝ ਆ ਗਈ ਹੈ, ਇਹਨੂੰ ਭਾਵੇਂ ਹੰਕਾਰ ਕਹਿ ਦੋ, ਕਰ ਕਰਕੇ ਨਹੀਂ ਮਿਲਦਾ, ਨਹੀਂ ਮਿਲਦਾ, ਨਹੀਂ ਮਿਲਦਾ। ਅਗਰ ਮੇਰੇ ਕਰਨ ਨਾਲ ਮਿਲਦਾ ਹੈ ਤਾਂ ਹੇ ਪ੍ਰਭੂ ਫਿਰ ਤੂੰ ਵੱਡਾ ਨਹੀਂ, ਮੇਰਾ ਕਰਨਾ ਹੀ ਵੱਡਾ ਹੈ। ਮੇਰਾ ਕਰਨਾ ਤੇਰੀ ਕੀਮਤ ਹੋ ਗਈ, ਮੇਰਾ ਕਰਨਾ ਤੇਰਾ ਮੁੱਲ ਹੋ ਗਿਆ। ਹੋ ਸਕਦਾ ਤੁਹਾਡੇ ਵਿੱਚੋਂ ਕੋਈ ਅਭਿਆਸੀ ਹੋਵਨ ਔਰ ਹਨ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ।
ਅਭਿਆਸ ਕਰਦਿਆਂ ਇਹ ਪਕੜ ਉਹਨਾਂ ਦੇ ਅੰਦਰ ਆਈ ਹੋਵੇਗੀ, ਲਾਜ਼ਮੀ ਆਉਂਦੀ, ਇਹ ਸਮਝ ਆ ਜਾਂਦੀ। ਹੇ ਪ੍ਰਭੂ, ਮੇਰਾ ਕਰਨਾ ਤੇਰੀ ਕੀਮਤ ਨਹੀਂ ਹੈ, ਮੇਰਾ ਕਰਮ ਤੇਰੀ ਕੀਮਤ ਨਹੀਂ ਹੈ। ਪਰ ਧਾਰਮਿਕ ਜਗਤ ਵਿੱਚ ਇਹ ਭੁਲੇਖਾ ਹੈ। ਪਤਾ ਕਿਉਂ? ਸੰਸਾਰ ਦੇ ਵਿੱਚ ਜੋ ਕੁਝ ਵੀ ਮਨੁੱਖ ਨੂੰ ਮਿਲਦਾ ਕਰ ਕਰਕੇ ਮਿਲਦਾ ਹੈ। ਕਰ ਕਰਕੇ ਧਨ ਮਿਲਿਆ, ਕਰ ਕਰਕੇ ਮਕਾਨ ਮਿਲਿਆ, ਕਰ ਕਰਕੇ ਪਦਾਰਥ ਮਿਲੇ ਨੇ, ਕਰ ਕਰਕੇ ਸਾਜ਼ੋ ਸਮਾਨ ਮਿਲਿਆ, ਤੇ ਮਿਲਦਾ ਨਹੀਂ, ਕੁਝ ਵੀ ਨਹੀਂ ਮਿਲਦਾ। ਬਿਨਾਂ ਕੀਤਿਆਂ ਤੇ ਕੁਝ ਵੀ ਨਹੀਂ ਮਿਲਦਾ। ਸੰਸਾਰ ਦੇ ਵਿੱਚ ਕਰ ਕਰਕੇ ਮਿਲਦਾ। ਇਸ ਵਾਸਤੇ ਸਤਿਗੁਰੂ ਕਹਿੰਦੇ ਨੇ, ਕਰ ਤੂੰ ਕੁਛ, ਉਦਮ ਕਰੇਂਦਿਆਂ ਜੀਵ ਤੂੰ, ਕਮਾਉਂਦਿਆਂ ਸੁਖ ਵੰਜ, ਧਿਆਵੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਕਰ, ਉਦਮ ਕਰ, ਬਿਨਾਂ ਕੀਤਿਆਂ ਕੁਝ ਵੀ ਨਹੀਂ ਮਿਲੇਗਾ। ਈਸ਼ਵਰੀ ਨਹੀਂ ਹੈ। ਹਲ ਨਹੀਂ ਵਾਏਗਾ, ਬੀਜ ਨਹੀਂ ਬੋਏਗਾ, ਤੂੰ ਫਸਲ ਦੀ ਮੰਗ, ਫਲ ਦੀ ਮੰਗ ਨਹੀਂ ਕਰ ਸਕਦਾ ਜ਼ਮੀਨ ਦੇ ਕੋਲੋਂ, ਭਾਵੇਂ ਕਿਤਨੀ ਵਧੀਆ ਜ਼ਮੀਨ ਤੇਰੇ ਕੋਲ ਕਿਉਂ ਨਾ ਹੋਵੇ। ਕਿਤਨਾ ਹੀ ਸੁੰਦਰ ਸਰੀਰ ਹੈ, ਬਲਸ਼ਾਲੀ ਸਰੀਰ ਹੈ, ਕੁਝ ਕੀਤੇ ਬਿਨਾਂ ਕੁਝ ਵੀ ਨਹੀਂ ਪ੍ਰਾਪਤ ਕਰ ਸਕਦਾ। ਪ੍ਰਭੁਤਾ ਚਾਹੀਦੀ ਹੈ, ਕਰਨਾ ਪਏਗਾ। ਪਦਾਰਥ ਚਾਹੀਦੇ ਨੇ, ਕਰਨਾ ਪਏਗਾ। ਧਨ ਸੰਪਦਾ ਚਾਹੀਦੀ ਹੈ, ਕੁਝ ਕਰਨਾ ਪਏਗਾ, ਬਿਨਾਂ ਕੀਤਿਆਂ ਨਹੀਂ। ਕਰ ਕਰਕੇ ਚੂੰਕਿ ਮਿਲਦਾ ਹੈ ਮਨੁੱਖ ਨੂੰ, ਸੰਸਾਰ ਦੇ ਵਿੱਚ ਕਰ ਕਰਕੇ ਮਿਲਦਾ ਹੈ, ਤਾਂ ਇੱਕ ਖਿਆਲ ਬਣ ਜਾਂਦਾ ਹੈ, ਨਿਰੰਕਾਰ ਵੀ ਕਰ ਕਰਕੇ ਮਿਲੇਗਾ। ਕਰਮ ਕਰਕੇ ਧਨ ਮਿਲਿਆ, ਕਰਮ ਕਰਕੇ ਹੀ ਧਰਮ ਮਿਲੇਗਾ। ਕਰਮ ਕਰਕੇ ਪਦਾਰਥ ਮਿਲੇ ਨੇ, ਕਰਮ ਕਰ ਕਰਕੇ ਪਰਮਾਤਮਾ ਮਿਲ ਜਾਏਗਾ। ਪਰ ਪਤਾ ਸਤਿਗੁਰ ਕੀ ਕਹਿੰਦੇ ਨੇ? ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਇੱਕ ਕੀਤਾ ਹੈ, ਸਾਰੇ ਕਰਮਾਂ ਨੂੰ ਗਿਣਿਆ ਇਸ ਸ਼ਬਦ ਵਿੱਚ ਗੁਰੂ ਅਰਜਨ ਦੇਵ ਜੀ ਨੇ। ਜੋ ਧਾਰਮਿਕ ਜਗਤ ਦੇ ਵਿੱਚ ਵੱਧ ਤੋਂ ਵੱਧ ਕਰਮ ਹੋ ਸਕਦੇ ਨੇ, ਸਾਰਿਆਂ ਦੀ ਗਿਣਤੀ ਹੈ ਇਸ ਸ਼ਬਦ ਦੇ ਵਿੱਚ। ਹੋ ਸਕਿਆ ਇੱਕ ਇੱਕ ਪੰਕਤੀ ਮੈਂ ਤੁਹਾਡੇ ਸਾਹਮਣੇ ਰੱਖਾਂ ਔਰ ਗੱਲ ਖੁੱਲ ਜਾਏਗੀ, ਲੇਕਿਨ ਬਹੁਤ ਸਾਰੇ ਸੱਜਣਾਂ ਨੂੰ ਕੰਠ ਪਾਠ ਪੜਿਆ ਔਰ ਵੇਦ ਵਿਚਾਰ, ਨਿਵਲ ਭਯੰਗਮ ਸਾਜੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ ਪਿਆਰੇ, ਇਨ ਬਿਧ ਮਿਲਣ ਨਾ ਜਾਈ। ਸਾਰਾ ਸ਼ਬਦ ਜੋ ਇੱਕ ਅੰਗ ਤੋਂ ਸ਼ੁਰੂ ਹੁੰਦਾ ਹੈ ਤੇ ਦੂਜੇ ਅੰਗ ਤੱਕ ਚਲਾ ਜਾਂਦਾ ਹੈ, ਇਤਨਾ ਲੰਬਾ ਸ਼ਬਦ, ਇੱਕ ਇੱਕ ਕਰਮ ਦੀ ਗਿਣਤੀ ਨਹੀਂ ਮਿਲਦਾ, ਨਹੀਂ ਮਿਲਦਾ, ਨਹੀਂ ਮਿਲਦਾ। ਮੈਂ ਕੀਏ ਕਰਮ ਅਨੇਕ। ਪਾਠ ਪੜ੍ਹਿਆ, ਸਾਰਾ ਸਾਰਾ ਦਿਨ ਪਾਠ ਕੀਤਾ। ਇੱਕ ਸੱਜਣ ਮੈਨੂੰ ਕਹਿਣ ਲੱਗਾ, ਮੈਂ ਦਸ ਪਾਠ ਰੋਜ਼ ਜਪਜੀ ਸਾਹਿਬ ਦੇ ਕਰਦਾ। ਮੈਂ ਕਿਹਾ ਚਿਹਰੇ ਤੇ ਝਲਕ ਤੇ ਇੱਕ ਪੰਕਤੀ ਦੀ ਨਹੀਂ ਮਿਲਦੀ ਪਈ। ਹੰਕਾਰ, ਫਿਜ਼ੂਲ ਦਾ ਹੰਕਾਰ। ਨਿਰੰਕਾਰ ਤੇਰੇ ਮੱਥੇ ਤੇ ਝਲਕੇ, ਐਸਾ ਮੈਨੂੰ ਨਹੀਂ ਦਿਖਾਈ ਦਿੰਦਾ ਪਿਆ, ਭਾਵੇਂ ਦਸ ਪਾਠ ਤੂੰ ਕਰਦਾ ਹੋਵੇ। ਗੁਜੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਥਿਆ, ਉਹ ਤੇਰੇ ਮਸਤਕ ਤੇ ਨਹੀਂ ਪ੍ਰਗਟ ਹੁੰਦਾ। ਹੰਕਾਰ ਪ੍ਰਗਟ ਹੋ ਰਿਹਾ, ਬੜਾ ਗੁਬਾਰ ਪ੍ਰਗਟ ਹੋ ਰਿਹਾ। ਕਰਦਾ ਹੋਵੇਂਗਾ ਦਸ ਪਾਠ, ਨਹੀਂ ਮਿਲਦਾ ਪਾਠ ਨਾਲ। ਪਾਠ ਚਾਹੇ ਕੁਰਾਨ ਦਾ ਹੈ, ਚਾਹੇ ਵੇਦ ਦਾ ਹੈ।
ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ। ਪਰ ਸੰਸਾਰ ਦੇ ਉੱਤੇ ਕਰ ਕਰਕੇ ਮਿਲਦਾ ਹੈ, ਕਰ ਕਰਕੇ ਪ੍ਰਭੁਤਾ ਮਿਲੀ ਹੈ। ਐਵੇਂ ਚੌਧਰਪਣਾ ਥੋੜ੍ਹੀ ਮਿਲਦਾ। ਕਿਸੇ ਵੀ ਪੱਖ ਦਾ ਚੌਧਰਪਣਾ ਚਾਹੀਦਾ, ਕੁਛ ਨਾ ਕੁਛ ਤੇ ਕਰਨਾ ਪਏਗਾ। ਹੱਥ ਦੇ ਉੱਤੇ ਹੱਥ ਰੱਖ ਕੇ ਤੇ ਕੋਈ ਕਿਸੇ ਨੂੰ ਚੌਧਰੀ ਨਹੀਂ ਬਣਦਾ। ਇਲੈਕਸ਼ਨ ਦੇ ਦਿਨਾਂ 'ਚ ਮੈਂ ਭਾਰਤ ਦੇ ਵਿੱਚ ਦੇਖਦਾ, ਜਿਹੜੇ ਕੈਂਡੀਡੇਟ ਖੜ੍ਹੇ ਹੁੰਦੇ ਨੇ, ਜਿਹੜੇ ਜ਼ਿਆਦਾ ਸੰਪੰਨ ਨੇ, ਤਾਕਤਵਰ ਨੇ, ਇੱਕ ਇੱਕ ਦਿਨ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਸ਼ਹਿਰਾਂ 'ਚ ਬੋਲਦੇ ਨੇ। ਹੈਲੀਕਾਪਟਰ 'ਤੇ ਬੈਠੇ ਨੇ, ਇੱਥੇ ਬੋਲੇ, ਉੱਥੇ ਬੋਲੇ, ਉੱਥੇ ਬੋਲੇ, ਖਾਣਾ ਪੀਣਾ ਤੱਕ ਭੁੱਲ ਜਾਂਦੇ ਨੇ। ਇੰਨੀ ਮਿਹਨਤ ਕਰਦੇ ਨੇ। ਐਵੇਂ ਪ੍ਰਭੁਤਾ ਮਿਲਦੀ? ਐਵੇਂ ਐਮ ਪੀ ਬਣਦੇ ਨੇ, ਐਵੇਂ ਮਿਨਿਸਟਰ ਬਣਦੇ ਨੇ, ਐਵੇਂ ਚੌਧਰੀ ਬਣਦੇ ਨੇ? ਬੜਾ ਯਤਨ ਕਰਦੇ ਨੇ, ਬੜੀ ਭੱਜ ਦੌੜ ਕਰਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਰ ਕਰਕੇ ਮਿਲਦਾ ਹੈ, ਕਰ ਕਰਕੇ ਪ੍ਰਭੁਤਾ ਮਿਲਦੀ ਹੈ, ਕਰ ਕਰਕੇ ਪਦਾਰਥ ਮਿਲਦੇ ਨੇ, ਕਰ ਕਰਕੇ ਧਨ ਸੰਪਦਾ ਮਿਲਦੀ ਹੈ, ਕਰ ਕਰਕੇ ਧਰਮ ਨਹੀਂ ਮਿਲਦਾ, ਨਹੀਂ ਮਿਲਦਾ। ਅਗਰ ਮਿਲਦਾ ਹੈ ਤਾਂ ਮੇਰਾ ਕਰਨਾ ਧਰਮ ਦੀ ਕੀਮਤ ਹੋ ਗਈ। ਫਿਰ ਕਿਵੇਂ ਮਿਲਦਾ ਹੈ? ਕਰਮ ਕਰਤ ਹੋਵੇ ਨਿਹਕਰਮ ਨਿਸ਼ਕਰਮ। ਤਾਂ ਤੁਸੀਂ ਆਖੋਗੇ ਕੁਛ ਨਾ ਕਰੀਏ, ਨਾ ਕਥਾ ਸੁਣੀਏ, ਨਾ ਕੀਰਤਨ ਸੁਣੀਏ, ਨਾ ਕਥਾ ਕਰੀਏ, ਨਾ ਦਾਨ ਕਰੀਏ, ਨਾ ਪੁੰਨ ਕਰੀਏ, ਨਾ ਸੇਵਾ ਕਰੀਏ, ਨਾ ਲੰਗਰ ਚਲਾਈਏ, ਨਾ ਲੰਗਰ ਛਕੀਏ, ਕੁਛ ਨਾ ਕਰੀਏ। ਕਰਨਾ ਪਏਗਾ। ਕਰ ਕਰਕੇ ਇਹ ਪਤਾ ਚੱਲਦਾ ਹੈ, ਕਰਨਾ ਉਸ ਦਿਨ ਸਫਲ ਸਮਝ ਲੈਣਾ। ਕਰ ਕਰਕੇ ਇਹ ਸਮਝ ਆਉਂਦੀ ਹੈ, ਕਰਨ ਨਾਲ ਨਹੀਂ ਮਿਲੇਗਾ। ਇਹ ਸਮਝ ਆਉਂਦੀ, ਇਹ ਸਮਝ ਆਉਂਦੀ। ਅਗਰ ਆ ਗਈ ਹੈ ਕਿਸੇ ਨੂੰ, ਕਰਨਾ ਸਫਲ ਹੋ ਗਿਆ, ਕਰਨਾ ਸਫਲ ਹੋ ਗਿਆ। ਹੋਰ ਮੈਨੂੰ ਕੋਈ ਚੰਗੇ ਸ਼ਬਦ ਨਹੀਂ ਮਿਲ ਰਹੇ, ਇਹਨੂੰ ਮੈਂ ਸਪਸ਼ਟ ਕਰ ਲਾਂ। ਕਰਨਾ, ਦਾਨ ਕਰਨਾ, ਪੁੰਨ ਕਰਨਾ, ਕਥਾ ਕਰਨਾ, ਕੀਰਤਨ ਕਰਨਾ, ਕੀਰਤਨ ਸੁਣਨਾ, ਕਥਾ ਸੁਣਨਾ, ਪਾਠ ਕਰਨਾ, ਪੂਜਾ ਕਰਨਾ, ਸਾਰੇ ਧਾਰਮਿਕ ਕਰਮ ਕਰਨੇ ਸਫਲ ਹੋ ਗਏ ਨੇ। ਕਦੋਂ ਸਮਝ ਆ ਗਈ, ਕਰ ਕਰਕੇ ਨਹੀਂ ਮਿਲੇਗਾ, ਮੇਰੇ ਕਰਨ ਨਾਲ ਨਹੀਂ ਮਿਲੇਗਾ। ਕਰਮ ਕਰਤ ਹੋਵੇ ਨਿਹਕਰਮ, ਕਿਸੇ ਵੀ ਕਰਮ ਦਾ ਮਾਣ ਨਹੀਂ ਰਿਹਾ। ਦਾਨ ਕਰਦਾ ਹੈ, ਹੰਕਾਰ ਨਹੀਂ ਹੈ। ਸੇਵਾ ਕਰਦਾ ਹੈ, ਹੰਕਾਰ ਨਹੀਂ ਹੈ। ਪਾਠ ਕਰਦਾ ਹੈ, ਹੰਕਾਰ ਨਹੀਂ ਹੈ। ਕਰਮ ਨਾਲ ਨਹੀਂ ਮਿਲੇਗਾ, ਹੇ ਪ੍ਰਭੂ ਨਹੀਂ ਮਿਲੇਗਾ। ਕਰਮ ਕਰੀ ਜਾ ਰਿਹਾ, ਹਿਰਦਾ ਬੈਰਾਗੀ ਔਰ ਅੰਦਰ ਮਨੌਤ, ਨਹੀਂ ਮਿਲੇਗਾ, ਕਰਮ ਨਾਲ ਨਹੀਂ ਮਿਲੇਗਾ। ਜਿਸ ਦਿਨ ਕਿਸੇ ਦੀ ਇਹ ਸਮਝ ਪੂਰੀ ਪੱਕ ਜਾਂਦੀ ਹੈ, ਮਿਲ ਜਾਂਦਾ ਹੈ। ਤੋ ਕੀਤੇ ਕਰਮ ਨਾਲ ਮਿਲਦਾ ਹੈ? ਨਹੀਂ। ਗੁਰੂ ਨਾਨਕ ਦਾ ਬੋਲ ਸੁਣ ਲਓ, ਘਾਲ ਨਾ ਮਿਲਿਓ, ਗਾਲਾਂ ਨਾਲ ਨਹੀਂ ਮਿਲਿਆ। ਮੈਂ ਸਵੇਰੇ ਅੱਜ ਅਰਜ਼ ਕੀਤੀ ਸੀ, ਜੋ ਕੁਝ ਤੁਹਾਨੂੰ ਸਰਵਣ ਕਰਾਵਾਂਗਾ ਮੋਹਰ ਗੁਰਬਾਣੀ ਦੀ ਲੱਗੇਗੀ। ਘਾਲ ਨਾ ਮਿਲਿਓ, ਗਾਲਾਂ ਨਾਲ ਨਹੀਂ ਮਿਲਿਆ, ਨਹੀਂ ਮਿਲਦਾ। ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਸੇਵਾ ਨਾਲ ਨਹੀਂ ਮਿਲਿਆ, ਬਥੇਰੀ ਸੇਵਾ ਕੀਤੀ।
ਬਥੇਰਾ ਦਾਨ ਪੁੰਨ ਕੀਤਾ, ਬੜਾ ਕੁਝ ਕੀਤਾ। ਸ਼ਾਇਦ ਪਤਾ ਨਹੀਂ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖੇ ਨੇ ਕਿ ਨਹੀਂ। ਦਿੱਲੀ 'ਚ ਇੱਕ ਸੱਜਣ ਮੈਨੂੰ ਕਹਿਣ ਲੱਗਾ, ਪੰਦਰਾਂ ਵੀਹ ਸਾਲ ਪੁਰਾਣੀ ਗੱਲ ਹੈ, ਵੀ ਗਿਆਨੀ ਜੀ, ਅੱਜ ਦੇ ਯੁੱਗ ਦਾ ਸਭ ਤੋਂ ਵੱਡਾ ਧਾਰਮਿਕ ਇਹ ਬਿਰਲਾ ਹੈ। ਮੈਂ ਕਿਹਾ ਮੈਨੂੰ ਤੇ ਅੱਜ ਤੱਕ ਨਹੀਂ ਪਤਾ ਚੱਲਿਆ ਕੌਣ ਵੱਡਾ ਧਾਰਮਿਕ ਹੈ, ਪਰ ਤੁਸੀਂ ਕਿਹੜੇ ਪੈਮਾਨੇ ਨਾਲ ਨਾਪ ਲਿਆ, ਤੁਹਾਡੇ ਕੋਲ ਕਿਹੜਾ ਪੈਮਾਨਾ ਹੈ? ਮੈਨੂੰ ਕਹਿਣ ਲੱਗੇ ਅਠਾਹਠ ਤੀਰਥਾਂ ਦੇ ਉੱਤੇ ਇਹਨੇ ਮੰਦਰ ਬਣਾਏ ਨੇ। ਹਿੰਦੁਸਤਾਨ ਦੇ ਹਰ ਵੱਡੇ ਸ਼ਹਿਰ ਦੇ ਵਿੱਚ ਮੰਦਰ ਹੈ ਬਿਰਲਾ ਮੰਦਰ, ਦਿੱਲੀ ਦੇ ਵਿੱਚ ਬਿਰਲਾ ਮੰਦਰ, ਜੈਪੁਰ ਦੇ ਵਿੱਚ ਬਿਰਲਾ ਮੰਦਰ, ਹੈਦਰਾਬਾਦ ਦੇ ਵਿੱਚ ਬਿਰਲਾ ਮੰਦਰ, ਬੰਬੇ ਦੇ ਵਿੱਚ ਬਿਰਲਾ ਮੰਦਰ, ਕਲਕੱਤੇ ਦੇ ਵਿੱਚ, ਹਰ ਵੱਡੇ ਸ਼ਹਿਰ ਦੇ ਵਿੱਚ ਬਿਰਲਾ ਮੰਦਰ, ਹਰ ਤੀਰਥ ਦੇ ਉੱਤੇ ਬਿਰਲਾ ਮੰਦਰ। ਸਰਦੀਆਂ ਦੇ ਦਿਨਾਂ ਵਿੱਚ ਅਠਾਹਠ ਤੀਰਥਾਂ ਤੇ ਅੰਨ ਖੇਤਰ ਚੱਲਦੇ ਨੇ, ਭਾਵ ਭੰਡਾਰਾ ਲੰਗਰ ਚੱਲਦਾ ਸਾਧੂਆਂ ਵਾਸਤੇ। ਜਿਹੜੇ ਸਾਧੂ ਪੈਦਲ ਯਾਤਰਾ ਕਰਨ ਜਾਂਦੇ ਨੇ ਤਾਂ ਰਸਤੇ 'ਚ ਕਿੱਥੋਂ ਖਾਣ, ਇਹ ਇੰਤਜ਼ਾਮ ਬਿਰਲੇ ਨੇ ਕੀਤਾ ਹੋਇਆ। ਅਠਾਹਠ ਤੀਰਥਾਂ ਦੇ ਉੱਤੇ ਬਿਰਲੇ ਨੇ ਕੀਤਾ ਹੋਇਆ, ਅੰਨ ਖੇਤਰ ਚੱਲਦੇ ਨੇ ਬਿਰਲੇ ਦੇ। ਮੈਨੂੰ ਕਹਿਣ ਲੱਗਾ ਹਰ ਤੀਰਥ ਤੇ ਬਿਰਲਾ ਮੰਦਰ, ਹਰ ਵੱਡੇ ਸ਼ਹਿਰ ਦੇ ਵਿੱਚ ਵੱਡਾ ਬਿਰਲਾ ਮੰਦਰ, ਔਰ ਹਰ ਤੀਰਥ ਦੇ ਉੱਤੇ ਅੰਨ ਖੇਤਰ, ਲੰਗਰ, ਭੰਡਾਰਾ। ਇਹ ਅੱਜ ਦੇ ਯੁੱਗ ਦਾ ਸਭ ਤੋਂ ਵੱਡਾ ਭਗਤ ਹੈ, ਇਹ ਅੱਜ ਦੇ ਯੁੱਗ ਦਾ ਸਭ ਤੋਂ ਵੱਡਾ ਧਾਰਮਿਕ ਮਨੁੱਖ ਹੈ। ਮੈਂ ਕਿਹਾ ਸੁਣ, ਕਬੀਰ ਵਿਚਾਰੇ ਨੇ ਇੱਕ ਮੰਦਰ ਵੀ ਨਹੀਂ ਬਣਾਇਆ ਔਰ ਬਣਾ ਵੀ ਨਹੀਂ ਸਕਦਾ ਸੀ, ਬੜੀ ਮੁਸ਼ਕਿਲ ਨਾਲ ਤੇ ਦੋ ਟਾਈਮ ਰੋਟੀ ਮਿਲਦੀ ਸੀ। ਉਹਨੇ ਕਿਧਰੇ ਅੰਨ ਖੇਤਰ ਵੀ ਨਹੀਂ ਚਲਾਇਆ, ਕਿਧਰੇ ਕੋਈ ਸਰਾਂ ਨਹੀਂ ਬਣਾਈ, ਕਿਧਰੇ ਕੋਈ ਮੰਦਰ ਨਹੀਂ ਬਣਾਇਆ ਔਰ ਬਣਾ ਵੀ ਨਹੀਂ ਸਕਦਾ ਸੀ। ਮੈਂ ਕਿਹਾ ਕਰੋੜਾਂ ਬਿਰਲੇ ਇਕੱਠੇ ਕਰ, ਕਬੀਰ ਦੇ ਚਰਨਾਂ ਦੀ ਤੋੜ ਵੀ ਨਹੀਂ, ਤੋੜ ਵੀ ਨਹੀਂ। ਕਿਹੜੇ ਚੱਕਰਾਂ 'ਚ ਪਿਆ? ਬਿਰਲੇ ਨੇ ਜ਼ਮੀਨ ਤੇ ਮੰਦਰ ਬਣਾਏ ਨੇ, ਕਬੀਰ ਨੇ ਜੀਵਨ ਨੂੰ ਹਰੀ ਮੰਦਰ ਬਣਾ ਲਿਆ, ਪ੍ਰਭੂ ਪ੍ਰਗਟ ਹੋ ਗਏ। ਬਿਰਲੇ ਨੇ ਜ਼ਮੀਨ ਦੇ ਉੱਤੇ ਧਾਰਮਿਕ ਸਥਾਨ ਬਣਾਏ ਨੇ, ਕਬੀਰ ਨੇ ਜੀਵਨ ਨੂੰ ਹੀ ਧਰਮ ਬਣਾ ਲਿਆ। ਜੈਸੇ ਭਗਤ ਨਾਮਦੇਵ ਜੀ ਕਹਿੰਦੇ ਨੇ, ਦੇਹੀ ਮਸਜਿਦ, ਮੈਨੂੰ ਕਿਸੇ ਮਸਜਿਦ ਤੇ ਜਾਣ ਦੀ ਲੋੜ ਨਹੀਂ, ਇਹ ਦੇਹੀ ਖਾਨਾ ਖੁਦਾ ਬਣ ਗਈ ਹੈ। ਦੇਹੀ ਮਸਜਿਦ ਮਨ ਮੌਲਾਣਾ, ਮੈਨੂੰ ਕਿਸੇ ਮੌਲਵੀ ਦੇ ਪਿੱਛੇ ਨਮਾਜ਼ ਪੜ੍ਹਨ ਦੀ ਲੋੜ ਨਹੀਂ, ਮੇਰਾ ਮਨ ਹੀ ਮੌਲਵੀ ਬਣ ਗਿਆ। ਦੇਹੀ ਮਸਜਿਦ ਮਨ ਮੌਲਾਣਾ ਸਹਿਜ ਨਮਾਜ਼ ਗੁਜ਼ਾਰੇ, ਮੈਨੂੰ ਹੋਰ ਕਿਸੇ ਨਮਾਜ਼ ਪੜ੍ਹਨ ਦੀ ਲੋੜ ਨਹੀਂ, ਗਿਆਨ ਦੀ ਨਮਾਜ਼ ਪੜ੍ਹਨ ਦੀ ਜਾਚ ਮਨ ਨੂੰ ਆ ਗਈ ਹੈ। ਦੇਹੀ ਖਾਨਾ ਖੁਦਾ ਬਣ ਗਈ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਮੰਦਰ ਦੇ ਵਿੱਚ ਗਿਆ ਹੋਇਆ ਉਸੇ ਦਾ ਹੀ ਸਫਲ ਹੈ ਜਿਹਦੀ ਜ਼ਿੰਦਗੀ ਹਰੀ ਮੰਦਰ ਬਣ ਗਈ। ਪੀਪਾ ਕਹਿ ਰਹੇ ਨੇ ਮੇਰਾ ਕਾਇਆ ਹਰੀ ਮੰਦਰ ਬਣ ਗਈ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਇਹ ਕਾਇਆ ਦੇਵਲ ਬਣ ਗਈ ਹੈ, ਹਰੀ ਮੰਦਰ ਬਣ ਗਈ ਹੈ, ਦੇਵਤਾ ਪ੍ਰਗਟ ਹੋ ਗਿਆ। ਇਹ ਕਾਇਆ ਮਸਜਿਦ ਬਣ ਗਈ ਹੈ, ਖੁਦਾ ਪ੍ਰਗਟ ਹੋ ਗਿਆ ਹੈ।
ਗੁਰਦੁਆਰੇ ਗਿਆ ਹੋਇਆ ਉਸੇ ਦਾ ਸਫਲ, ਉਸੇ ਦਾ ਸਫਲ। ਕਿਸ ਦਾ? ਜੋ ਸਵੈਮ ਗੁਰੂ ਦਾ ਰੂਪ ਬਣ ਗਿਆ ਤੇ ਕਲਗੀਧਰ ਵੇਖ ਕੇ ਮਾਣ ਨਾਲ ਆਖੇ, ਇਹ ਮੇਰਾ ਆਪਣਾ ਹੀ ਰੂਪ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਨਹੀਂ ਤੇ ਕੀ ਗੁਰਦੁਆਰੇ ਗਿਆ? ਤੈਨੂੰ ਵੇਖ ਕੇ ਜੇ ਗੁਰੂ ਚੇਤੇ ਨਹੀਂ ਆਉਂਦਾ, ਤੂੰ ਅਜੇ ਤੱਕ ਗੁਰਦੁਆਰੇ ਨਹੀਂ ਗਿਆ। ਤੈਨੂੰ ਵੇਖ ਕੇ ਜੇ ਗੁਰੂ ਦੀ ਛਾਪ ਨਹੀਂ ਮਿਲਦੀ ਦੂਸਰੇ ਨੂੰ, ਤੂੰ ਗੁਰਦੁਆਰੇ ਨਹੀਂ ਵੇਖ। ਅਸੀਂ ਤੇ ਅਰਦਾਸ ਦੇ ਸ਼ਬਦ ਐਡ ਕੀਤੇ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਗੁਰਦੁਆਰੇ ਕਿਸ ਵਾਸਤੇ ਜਾਂਦੇ ਆ? ਪ੍ਰਭੂ ਚੇਤੇ ਆਵੇ। ਪਰ ਜਿਨ੍ਹਾਂ ਦੇ ਚਿੱਤ ਦੇ ਵਿੱਚ ਪ੍ਰਭੂ ਹੈ, ਉਹਨਾਂ ਨੂੰ ਵੇਖ ਕੇ ਵੀ ਪ੍ਰਭੂ ਚੇਤੇ ਆਉਂਦਾ। ਤੋ ਗੁਰਦੁਆਰੇ ਗਿਆ ਉਸ ਦਾ ਸਫਲ ਜੋ ਸਵੈਮ ਗੁਰੂ ਦਾ ਰੂਪ ਹੋ ਗਿਆ। ਮੰਦਰ ਦੇ ਵਿੱਚ ਗਿਆ ਉਸ ਦਾ ਸਫਲ ਜੋ ਸਵੈਮ ਪਰਮਾਤਮਾ ਦਾ ਰੂਪ ਹੋ ਗਿਆ, ਜੀਵਨ ਹਰੀ ਮੰਦਰ ਬਣ ਗਿਆ। ਨਹੀਂ ਤੇ ਕੀ ਮੰਦਰ ਦੇ ਵਿੱਚ ਗਿਆ? ਮਸਜਿਦ ਦੇ ਵਿੱਚ ਗਿਆ ਉਸ ਦਾ ਸਫਲ ਜਿਹਦੀ ਕਾਇਆ ਮਸਜਿਦ ਬਣ ਗਈ, ਮਨ ਮੌਲਵੀ ਬਣ ਗਿਆ, ਗਿਆਨ ਦੀ ਨਮਾਜ਼ ਅੱਠੇ ਪਹਿਰ ਚੱਲ ਪਈ। ਨਾਮਦੇਵ ਕਹਿੰਦੇ ਇੱਟਾਂ ਦੀ ਮਸਜਿਦ ਦੇ ਜਾਣ ਦੀ ਲੋੜ ਹੀ ਨਹੀਂ, ਜੀਵਨ ਮਸਜਿਦ ਬਣ ਗਿਆ। ਪੀਪਾ ਜੀ ਕਹਿੰਦੇ ਨੇ ਕਿਸੇ ਮੰਦਰ ਦੇ ਜਾਣ ਦੀ ਲੋੜ ਨਹੀਂ, ਕਾਇਆ ਹਰੀ ਮੰਦਰ ਬਣ ਗਈ, ਇੱਥੋਂ ਹੀ ਲੱਭ ਪਿਆ। ਕਾਇਆ ਬਹੁਖੰਡ ਖੋਜਤੇ ਨੌ ਨਿਧ ਪਾਈ, ਨਾ ਕਛ ਆਏ ਬੋ ਨਾ ਕਛ ਜਾਏ ਬੋ, ਰਾਮ ਕੀ ਦੁਹਾਈ। ਇਹ ਨੌ ਨਿਧੀਆਂ ਕੀ ਹੈ? ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਕਿੱਥੋਂ ਮਿਲੇਗਾ? ਦੇਹੀ ਮੇ ਇਸ ਕਾ ਵਿਸਰਾਮ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸ ਕਾ ਵਿਸਰਾਮ। ਇਹ ਜੋ ਨੌ ਨਿਧ ਨਿਧਾਨ ਪ੍ਰਭੂ ਦਾ ਨਾਮ ਹੈ, ਕਰ ਕਰਕੇ ਮਿਲੇਗਾ। ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਇਹ ਅਵਸਥਾ ਕਿਵੇਂ ਬਣੇ, ਇਸ ਨੂੰ ਮੈਂ ਕੱਲ੍ਹ ਫਿਰ ਹੋਰ ਅੱਗੇ ਤੋਰਨ ਦੀ ਨਿਮਾਣੀ ਕੋਸ਼ਿਸ਼ ਕਰਾਂਗਾ, ਕਿਉਂਕਿ ਮੈਂ ਕਿਹਾ ਨਾ, ਧਰਮ ਦੀ ਇਹ ਆਖਰੀ ਗੱਲ ਹੈ ਜੋ ਦਾਸ ਨੇ ਤੁਹਾਡੇ ਸਾਹਮਣੇ ਆਰੰਭ ਕੀਤੀ ਹੈ। ਤੋ ਜਦ ਆਖਰੀ ਗੱਲ ਹੈ ਤਾਂ ਇੱਕ ਘੰਟੇ ਦੇ 'ਚ ਨਹੀਂ ਮੁੱਕਦੀ, ਕੁਛ ਦਿਨ ਲੱਗਣਗੇ, ਕੁਛ ਦਿਨ ਵੀ ਮੇਰੀ ਤਰਫੋਂ ਲੱਗ ਸਕਦੇ ਹਨ, ਕਿਉਂਕਿ ਮੇਰੇ ਕੋਲ ਕੁਛ ਦਿਨ ਨੇ ਤੇ ਮੈਂ ਕੁਛ ਦਿਨ ਹੀ ਕਥਨ ਕਰ ਸਕਦਾ, ਵਰਨਾ ਕਰੋੜਾਂ ਜ਼ਿੰਦਗੀਆਂ ਲੱਗ ਜਾਣ ਪੂਰਾ ਕਥਨ ਨਹੀਂ ਕਰ ਸਕਦੀ, ਨਹੀਂ ਕਰ ਸਕਦੀ। ਅਕਥ ਕਥਾ ਹੈ, ਅਗਾਧ ਕਥਾ ਹੈ, ਅਬੋਧ ਕਥਾ ਹੈ। ਫਿਰ ਵੀ ਜੋ ਰਸਮ, ਜੋ ਰਿਵਾਜ, ਜੋ ਮਰਿਆਦਾ, ਜੋ ਗੁਰੂ ਘਰ ਦਾ ਨਿਯਮ, ਇਸ ਆਖਰੀ ਗੱਲ ਨੂੰ ਤੁਹਾਡੇ ਸਾਹਮਣੇ ਮੈਂ ਰੋਜ਼ ਰਾਤ ਦੇ ਦੀਵਾਨ ਵਿੱਚ ਕਵਾਂਗਾ। ਔਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਸ ਤੇ ਮਿਹਰ ਹੋ ਗਈ, ਉਹਦਾ ਜੀਵਨ ਗੁਰੂ ਦਾ ਰੂਪ ਬਣ ਜਾਏ, ਸਫਲ ਹੋ ਗਿਆ। ਉਹਦੀ ਜ਼ਿੰਦਗੀ ਹਰੀ ਮੰਦਰ ਬਣ ਗਿਆ, ਸਫਲ ਹੋ ਗਿਆ।
ਇਹ ਹੁਣ ਪੰਥੀ ਨਹੀਂ ਹੈ, ਇਹ ਹੁਣ ਰਾਹੀ ਨਹੀਂ ਹੈ, ਇਹ ਹੁਣ ਧਰਮ ਹੋ ਗਿਆ, ਘਰ ਪਹੁੰਚ ਗਿਆ, ਪਰਮਾਤਮਾ ਤੱਕ ਪਹੁੰਚ ਗਿਆ। ਸਫਲ ਸਫਲ ਭਈ ਸਫਲ ਯਾਤਰਾ, ਜੀਵਨ ਯਾਤਰਾ ਸਫਲ ਹੋ ਗਈ। ਯਾਤਰਾ ਕਦੋਂ ਸਫਲ ਹੁੰਦੀ ਹੈ? ਯਾਤਰੀ ਘਰ ਪਹੁੰਚ ਜਾਂਦਾ ਹੈ। ਆਵਣ ਜਾਣ ਰਹੇ ਮਿਲੇ ਸਾਧਾ, ਹੁਣ ਕੋਈ ਜਨਮ ਨਹੀਂ, ਕੋਈ ਮਰਨ ਨਹੀਂ, ਯਾਤਰਾ ਸਫਲ ਹੋ ਗਈ। ਮੈਂ ਫਿਰ ਅਰਜ਼ ਕਰਾਂ, ਆਪਾਂ ਸਾਰੇ ਪੰਥੀ ਹਾਂ। ਹੋ ਸਕਦਾ ਹੈ ਤੁਹਾਡੇ ਵਿੱਚ ਕੋਈ ਧਰਮ ਤੱਕ ਪਹੁੰਚ ਗਿਆ ਹੋਵੇ, ਉਹਨੂੰ ਕਿਹੜੀ ਕਸਵੱਟੀ ਤੇ ਪਰਖਾਂਗੇ, ਕਿਵੇਂ ਪਰਖਾਂਗੇ? ਭਾਵੇਂ ਲੱਛਣ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖੇ ਨੇ, ਫਿਰ ਵੀ ਇਹਨਾਂ ਲੱਛਣਾਂ ਨਾਲ ਕੌਣ ਨਾਪੇਗਾ? ਸਿਰਫ ਇੱਕ ਮਿੰਟ ਮੈਂ ਆਪ ਜਾ ਹੋਰ ਲਵਾਂ। ਇੱਕ ਬੱਚੇ ਨੂੰ ਕੀ ਪਤਾ ਹੈ ਜਵਾਨੀ ਕੀ ਆਉਂਦੀ ਹੈ, ਜਵਾਨ ਦੀ ਉਮੰਗ ਕੀ ਆਉਂਦੀ ਹੈ, ਜਵਾਨ ਦੀ ਵਾਸ਼ਨਾ ਕੀ ਆਉਂਦੀ ਹੈ, ਜਵਾਨ ਦੀ ਤਰੰਗ ਕੀ ਆਉਂਦੀ ਹੈ, ਜਵਾਨੀ ਦੇ ਜਜ਼ਬਾਤ ਕੀ ਆਉਂਦੇ ਨੇ। ਇੱਕ ਮਾਸੂਮ ਬੱਚੇ ਨੂੰ ਕੀ ਪਤਾ, ਭਾਵੇਂ ਜਵਾਨ ਉਸ ਦੇ ਸਾਹਮਣੇ ਬੈਠੇ। ਜਵਾਨ ਹੋ ਕੇ ਪਤਾ ਚੱਲਦਾ ਹੈ ਜਵਾਨੀ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ, ਬੁਢੇਪੇ ਦੀ ਮਜਬੂਰੀ ਕੀ ਹੈ, ਬੁਢੇਪੇ ਦੀ ਮਹਾਨਤਾ ਕੀ ਹੈ, ਬੁਢੇਪੇ ਦੀ ਕਮਜ਼ੋਰੀ ਕੀ ਹੈ, ਬੁਢੇਪੇ ਦੀ ਤਾਕਤ ਕੀ ਹੈ, ਬੁਢੇਪੇ ਦੀਆਂ ਖਾਮੀਆਂ ਕੀ ਨੇ ਤੇ ਬੁਢੇਪੇ ਦੀ ਮਹਾਨਤਾ ਕੀ ਹੈ। ਇੱਕ ਜਵਾਨ ਨੂੰ ਕੀ ਪਤਾ, ਭਾਵੇਂ ਬੁੱਢੇ ਉਹਦੇ ਸਾਹਮਣੇ ਹੋਣ, ਬੁੱਢਾ ਉਹਦਾ ਪਿਓ ਹੋਵੇ, ਦਾਦਾ ਹੋਵੇ, ਸਾਹਮਣੇ ਹੋਣ ਬੁੱਢੇ, ਬੁੱਢੇ ਹੋ ਕੇ ਹੀ ਪਤਾ ਚੱਲਦਾ ਬੁਢੇਪਾ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ, ਭਾਵੇਂ ਸੈਂਕੜੇ ਦਫਾ ਸ਼ਮਸ਼ਾਨ ਘਾਟ ਤੇ ਗਿਆ ਹੋਵੇ, ਭਾਵੇਂ ਸੈਂਕੜੇ ਮੁਰਦਿਆਂ ਨੂੰ ਇਸ਼ਨਾਨ ਕਰਾਇਆ ਹੋਵੇ, ਭਾਵੇਂ ਸੈਂਕੜੇ ਲਾਸ਼ਾਂ ਦੇਖੀਆਂ ਹੋਣ, ਇੱਕ ਬੁੱਢੇ ਨੂੰ ਕੀ ਪਤਾ ਮੁਰਦਾ ਕੀ ਆਉਂਦਾ, ਮੌਤ ਕੀ ਆਉਂਦੀ ਹੈ, ਮਰ ਕੇ ਹੀ ਪਤਾ ਚੱਲਦਾ ਮੌਤ ਕੀ ਹੈ। ਸੰਤ ਦਾ ਪਤਾ ਕਿਵੇਂ ਚੱਲੇਗਾ? ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੇ ਸੋਇ। ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤ ਦਾ, ਪਰਮਾਤਮਾ ਹੋ ਕੇ ਹੀ ਪਤਾ ਚੱਲਦਾ ਹੈ ਪਰਮਾਤਮਾ ਕੀ ਹੈ, ਉਸ ਤੋਂ ਪਹਿਲੇ ਨਹੀਂ ਪਤਾ ਚੱਲਦਾ, ਕਦੇ ਹੀ ਨਹੀਂ ਪਤਾ ਚੱਲਦਾ। ਸੰਤ ਹੋਣ ਦਾ ਅਵਸਰ ਪ੍ਰਭੂ ਨੇ ਸਾਨੂੰ ਦਿੱਤਾ ਹੈ, ਮਨੁੱਖਾ ਦੇਹੀ। ਪਰਮਾਤਮਾ ਹੋਣ ਦਾ ਅਵਸਰ ਪਰਮਾਤਮਾ ਨੇ ਸਾਨੂੰ ਦਿੱਤਾ ਹੈ, ਮਨੁੱਖਾ ਦੇਹੀ। ਸਭ ਤੋਂ ਅਫਜ਼ਲ ਹੈ, ਸਭ ਤੋਂ ਮਹਾਨ ਹੈ, ਮਨੁੱਖਾ ਦੇਹੀ ਤੋਂ ਮਹਾਨ ਹੋਰ ਕੁਝ ਵੀ ਨਹੀਂ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੋਬਿੰਦ ਗਊਆਂ ਨੂੰ ਨਹੀਂ ਮਿਲ ਸਕਦਾ, ਗੋਬਿੰਦ ਸੂਰਾਂ ਨੂੰ ਨਹੀਂ ਮਿਲ ਸਕਦਾ, ਕਬੂਤਰਾਂ ਨੂੰ ਨਹੀਂ ਮਿਲ ਸਕਦਾ, ਪਿੱਛੇ ਨੇ ਬਹੁਤ ਪਛੜੇ ਨੇ, ਮਨੁੱਖ ਨੂੰ ਮਿਲ ਸਕਦਾ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੋਬਿੰਦ ਨੂੰ ਪ੍ਰਾਪਤ ਕਰਕੇ ਹੀ ਪਤਾ ਚੱਲਦਾ ਹੈ ਗੋਬਿੰਦ।
ਔਰ ਮਨੁੱਖ ਗੋਬਿੰਦ ਦਾ ਰੂਪ ਹੋ ਜਾਂਦਾ ਹੈ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ, ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣ। ਇਤਨਾ ਹੀ ਉੱਚਾ ਕੋਈ ਹੋਵੇ, ਔਰ ਹੋ ਸਕਦਾ ਹੈ। ਪਰਮਾਤਮਾ ਨੇ ਅਵਸਰ ਦਿੱਤਾ ਹੈ, ਪਰਮਾਤਮਾ ਨੇ ਸੁਭਾਗ ਬਣਾਇਆ ਹੈ, ਪਰਮਾਤਮਾ ਨੇ ਅੰਦਰ ਪਿਆਸ ਪੈਦਾ ਕੀਤੀ ਹੈ। ਇਹ ਸਾਰੀਆਂ ਵਿਚਾਰਾਂ ਕੱਲ੍ਹ ਤੁਹਾਡੇ ਸਾਹਮਣੇ ਤੁੱਛ ਬੁੱਧੀ ਅਨੁਸਾਰ ਖੋਲ੍ਹਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ। ਇੱਥੇ ਹੀ ਸਮਾਪਤੀ। ਸਤਿਗੁਰ ਸਾਡੀ ਯਾਤਰਾ ਸਫਲ ਕਰੇ, ਧਰਮ ਤੱਕ ਪਹੁੰਚਾਵੇ, ਧਰਮ ਦੀ ਪ੍ਰਾਪਤੀ ਕਰੇ। ਨਿਰੇ ਪੰਥੀ ਨਾ ਬਣੇ ਰਹੀਏ, ਧਾਰਮਿਕ ਹੋ ਜਾਈਏ, ਧਰਮ ਤੱਕ ਪਹੁੰਚ ਜਾਈਏ। ਭੁੱਲ ਚੁੱਕ ਦੀ ਖਿਮਾ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।